ਉਸ ਦੀ ਮੌਤ ਹੋ ਜਾਂਦੀ ਹੈ। ਬਾਬਾ ਅਟੱਲ ਰਾਏ ਜੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਇਤਿਹਾਸਿਕ ਸਾਖੀਆਂ ਦੇ ਮੁਤਾਬਿਕ ਬਾਬਾ ਅਟੱਲ ਰਾਏ ਜੀ ਦਾ ਇੱਕ ਮਿੱਤਰ ਮੋਹਨ ਸੀ। ਇੱਕ ਦਿਨ ਉਸ ਦੀ ਮੌਤ ਹੋ ਜਾਂਦੀ ਹੈ। ਮੋਹਨ ਦੀ ਮੌਤ ਦੇ ਕਾਰਨ ਉਸ ਦਾ ਪਰਿਵਾਰ ਇੱਕ ਬਹੁਤ ਵੱਡੇ ਦੁੱਖ ਵਿੱਚ ਚਲਾ ਗਿਆ। ਜਦੋਂ ਬਾਬਾ ਅਟੱਲ ਰਾਏ ਜੀ ਨੇ ਆਪਣੇ ਮਿੱਤਰ ਦੇ ਮੌਤ ਦੀ ਖਬਰ ਸੁਣੀ, ਤਾਂ ਉਹ ਆਪਣੇ ਪੂਰੇ ਭਰੋਸੇ ਤੇ ਸ਼ਕਤੀ ਦੇ ਨਾਲ ਉਸ ਦੇ ਕੋਲ ਪਹੁੰਚੇ। ਬਾਬਾ ਅਟੱਲ ਰਾਏ ਜੀ ਨੇ ਮੋਹਨ ਦੇ ਸਿਰ ਤੇ ਹੱਥ ਰੱਖ ਕੇ ਅਰਦਾਸ ਕੀਤੀ, ਰੱਬ ਦੇ ਨਾਲ ਆਪਣਾ ਮਨ ਜੋੜ ਕੇ ਹੁਕਮ ਵਿੱਚ ਬੇਨਤੀ ਕੀਤੀ ਤੇ ਮੋਹਨ ਨੂੰ ਜ਼ਿੰਦਾ ਕਰ ਦਿੱਤਾ। ਇਹ ਚਮਤਕਾਰ ਵੇਖ ਕੇ ਉੱਥੇ ਦੇ ਲੋਕ ਹੈਰਾਨ ਰਹਿ ਗਏ। ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹ ਘਟਨਾ ਪਤਾ ਲੱਗੀ, ਤਾਂ ਉਹਨਾਂ ਨੇ ਬਾਬਾ ਅਟੱਲ ਰਾਏ ਜੀ ਨੂੰ ਪਿਆਰ ਦੇ ਨਾਲ ਸਮਝਾਇਆ ਕਿ ਬੇਟਾ, ਰੱਬ ਨੇ ਜੋ ਲਿਖਿਆ ਹੁੰਦਾ ਹੈ, ਉਹਦਾ ਸਾਨੂੰ ਅਦਬ ਕਰਨਾ ਚਾਹੀਦਾ ਹੈ। ਅਸੀਂ ਰੱਬ ਦੇ ਹੁਕਮ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਇਹ ਸਿੱਖਿਆ ਫਿਰ ਬਾਬਾ ਅਟੱਲ ਰਾਏ ਜੀ ਨੇ ਆਪਣੇ ਜੀਵਨ ਦੀ ਮਰਿਆਦਾ ਸਮਝੀ। ਸਿਰਫ 9 ਸਾਲ ਦੀ ਪਵਿੱਤਰ ਉਮਰ ਦੇ ਵਿੱਚ ਬਾਬਾ ਅਟੱਲ ਰਾਏ ਜੀ ਨੇ ਆਪਣੇ ਸਰੀਰ ਨੂੰ ਤਿਆਗ ਕੇ ਸੱਚਖੰਡ ਦੀ ਯਾਤਰਾ ਸ਼ੁਰੂ ਕਰ ਦਿੱਤੀ। ਯਾਨੀ ਕਿ ਉਹ 9 ਸਾਲ ਦੀ ਉਮਰ ਵਿੱਚ ਹੀ ਆਪਣਾ ਸਰੀਰ ਛੱਡ ਕੇ ਸੱਚਖੰਡ ਵਿੱਚ ਚਲੇ ਗਏ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਾਬਾ ਅਟੱਲ ਰਾਏ ਜੀ ਦਾ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਬਾਬਾ ਅਟੱਲ ਸਾਹਿਬ ਹੈ।